ਨੂਈ 28 ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ ਵਿਦਿਆਕ ਦੇ ਖੇਤਰ ਦੀ ਸਰਬੋਤ ਸੰਸਥਾ ਸ੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਆਂਗੜੀਆਂ ਦਾ ਸੀਬੀਐਸਈ ਵੱਲੋਂ ਸਾਲ 2023-24 ਦਾ ਐਲਾਨਿਆ ਦਸਵੀਂ ਦਾ ਨਤੀਜਾ ਬਹੁਤ ਹੀ ਸ਼ਾਨਦਾਰ ਰਿਹਾ ਇਸ ਸਬੰਧਿਤ ਸਕੂਲ ਦੇ ਪੋਜੀਸ਼ਨਲ ਲੈਣ ਵਾਲੇ ਵਿਦਿਆਰਥੀਆਂ ਨੂੰ ਸਕੂਲ ਮੈਨੇਜਮੈਂਟ ਦੀ ਤਰਫੋਂ ਡਾਇਰੈਕਟਰ ਭਗਵੰਤ ਕੌਰ ਢੀਂਡਸਾ ਸਹਿਬ ਵੱਲੋਂ ਸਨਮਾਨ ਚਿੰਨ੍ਹ ਦਿੰਦਿਆਂ ਉਨ੍ਹਾਂ ਨੂੰ ਸਨਮਾਨਤ ਕਰਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਸਕੂਲ ਦੇ ਚੇਅਰਮੈਨ ਜਗਤਾਰ ਸਿੰਘ ਪਿੰਡ ਸਾਹ ਵੱਲੋਂ ਵਿਦਿਆਰਥੀਆਂ ਨੂੰ ਵਧਾਈ ਦਿੰਦਿਆਂ ਉਹਨਾਂ ਦੇ ਉੱਜਵਲ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ ਤੁਹਾਨੂੰ ਖੜਾ ਲੈਂਦੇ ਤਸਵੀਰਾਂ ਸਿਗਰੂ ਅੰਕ ਦੇ ਪਵਲ ਸਕੂਲ ਲਾਂਗੜੀਆਂ ਵਿੱਚੋਂ ਜਿੱਥੇ ਸਨਮਾਨ ਸੋਹ ਪ੍ਰਵਾਇਆ ਗਿਆ ਦੇਖਦੇ ਰਹੋ ਚੈਨਲ న్యూ 28 TV ਪੰਜਾਬ ਸਾਡੇ ਪੱਤਰਕਾਰ ਸਰਵਿੰਦਰ ਟੋਲਾ ਦੀ ਵਿਸ਼ੇਸ਼ ਰਿਪੋਰਟ ਸਾਡੇ ਚੈਨਲ ਨੂੰ ਬਾਤ ਤੋਂ ਬਾਤ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ ਧੰਨਵਾਦ ਜੀ ਵਧੀਆ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਬਾਕੀ ਬੱਚਿਆਂ ਦੀ ਮਿਹਨਤ ਹੈ ਤੇ ਪੇਰੈਂਟਸ ਦੀ ਵੀ ਰੱਖੀ ਹੈ ਉਹਨਾਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਬੱਚਿਆਂ ਨੂੰ ਅਸੀਂ ਤਾਂ 6 ਘੰਟੇ ਬਣਾਉਣਾ ਹੁੰਦਾ ਟੀਚਰਸ ਦੀ ਬਹੁਤ ਜ਼ਿਆਦਾ ਮਿਹਨਤ ਹੈ ਅਮਰਤ मैम ਦੀ ਮਿਹਨਤ ਸਾਰੇ ਟੀਚਰ ਜਿਨਨੇ ਵੀ ਆਪਣੇ ਪੁਰਾਣੇ ਹੋ ਗਏ ਸਾਰੇ ਟੀਚਰ ਬਹੁਤ ਅੱਛਾ ਮਿਹਨਤ ਕਰਦੇ ਸਨ ਔਰ ਬੱਚਿਆਂ ਨੇ ਸਭ ਤੋਂ ਵਧੀਆ ਹੈ ਕਿ ਸincerity ਨਾਲ ਪੜ੍ਹਿਆ ਇਹ ਹੀ ਰਿਜ਼ਲਟ ਆ ਹੁੰਦਾ ਕੁਝ ਨਹੀਂ ਜੇ ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ ਹੈ ਸ਼ੁਰੂ ਤੋਂ ਹੀ ਹੈ ਸ਼ੁਰੂ ਤੋਂ ਹੀ ਬੱਚੇ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਆ ਰਹੇ ਕੇ ਜੀ ਉਸ ਤੋਂ ਸਾਡੇ ਨਾਲ ਇਸੇ ਤਰ੍ਹਾਂ ਹੀ ਹੈ ਬੱਚੇ ਸਾਨੂੰ ਸ਼ੁਰੂ ਤੋਂ ਪਤਾ ਸੀਗੇ ਬੱਚੇ ਕੁਛ ਨਾ ਕੁਛ ਕਰਾਂਗੇ ਓਵਰ ਆਲ ਕੀ ਨਤੀਜਾ ਸੁੰਦ ਹੈ ਜੀ ਓਵਰ ਆਲ ਦੀ ਬਹੁਤ ਵਧੀਆ ਹੈ ਆਲਮੋਸਟ ਸਾਰੇ ਬੱਚੇ ਪਾਸ ਹੈ ਕੋਈ ਇੱਕ ਅੱਧਾ ਬੱਚਾ ਜਿਹਦਾ ਸਾਨੂੰ ਸ਼ੁਰੂ ਤੋਂ ਹੀ ਪਤਾ ਹੁੰਦਾ ਵੀ ਇਹ ਵਿਚਾਰਾ ਕਰ ਨਹੀਂ ਸਕਦਾ ਤਾਂ ਉਹਦੇ ਕੋਈ ਡਿਪਾਰਟਮੈਂਟ ਨਹੀਂ ਆ ਰਹੀ ਜੀ ਪਰ ਬਹੁਤ ਅੱਛਾ ਰਿਜ਼ਲਟ ਕੈਸਾ ਦੱਸੀ ਔਰ ਪੇਪਰ ਬਹੁਤ ਟਫ ਆਏ ਸੀਗੇ ਸਵਰੀ एवरीवन नो सारे किसे नु पता है इस साल पेपर बहुत सीबीएसई ने बहुत टेपर टफ पाया स्कूल ऑफ सक्सेस दी केनु तेरा देना सर सर पहला 10 केटी एंड भी पेरेंट्स नु भी है टीचर्स नु भी है बच्चियां नु है ते असि दे ता देखन वाले आ क्रेडिट लेने वाले बाकी पास आउट हो के द अगर सा सामने पे पेरेंट्स कल आगे जाएंगे एंड फुल ਫਿਕਲੇ ਹੀ ਇਸਰ ਜਦੋਂ ਵੀ ਮਿਲਦੇ ਆ ਬੱਚੇ ਜਦੋਂ ਵੀ ਇਹਨਾਂ ਨਾਲ ਗੱਲ ਹੁੰਦੀ ਆ ਤਾਂ ਆਹੀ ਕਹਿੰਦਾ ਜਿਵੇਂ ਹੁਣ ਆਪਣੀ ਮਿਹਨਤ ਕਰ ਰਹੇ ਹੋ ਸਮਝ ਕੇ ਪੜ ਰਹੇ ਨੇ ਸਾਡਾ ਸਭ ਤੋਂ ਵੱਡਾ ਜਿਹੜਾ ਪਲੱਸ ਪੁਆਇੰਟ ਹੈ ਕਿ ਅਸੀਂ ਬੱਚੇ ਨੂੰ ਸਮਝਣਾ ਸਿਖਾਉਣਾ ਤੇ ਜਲਦੀ ਕਪੈਸਿਟੀ ਨੂੰ ਗ੍ਰੈਸਪ ਕਰਨਾ ਟੀਚਰ ਸਮਝਾ ਰਿਹਾ ਬੱਚਾ ਸਮਝਦਾ ਤੇ ਉਹਦੇ ਨਾਲ ਇਹਨਾਂ ਨੂੰ ਇਹੀ ਦੱਸੀਦਾ ਕਿ ਅੱਗੋਂ ਬਸ ਇਸੇ ਤਰ੍ਹਾਂ ਪੜਦੇ ਰਹੋ ਪੜਨ ਨਾਲ ਹੀ ਚੱਲਣਾ ਸਾਰਾ ਕੁਝ Hello everyone. My name is Simran Gill. I am the student of SGR Public School, Langriya, studying in 10th standard. And recently, our results got out, and we, are we can probably say that we are now satisfied with our with the results. Uh, we first of all thank to our teachers, our principal, ma'am, and director, directors especially, and all the teachers that helped us to uh, gain this proud moment and help to uh, gain the experience that we uh, have now. So now we just want to thank our school and my friends and also everyone that helped us to uh, to come at the spot where we are standing. So it is because of all the teachers, our parents, and also because of us and our and our hard work that helped us to gain this spot. Uh, what do you message uh, give to the other children, what the girls? The message I want to give to the other students that are. Uh, uh, that have also have got their results and which are not satisfied or the people or the students who are uh, about to give their uh, give 10th board exams i want to just want the, just have the consistency and the hard work and also get uh, help from your teachers there is no need to hesitate uh, just have the confidence and you will gain success no matter what just do hard work and have a perfect consistency My name is ਤੇ ਮੇਰੇ ਬੱਚੇ ਜੀ ਇਥੋਂ ਨਰਸਰੀ ਤੋਂ ਲੈ ਕੇ ਇੱਥੇ ਪੜ ਰਹੇ ਨੇ ਜੀ ਪਹਿਲਾਂ ਦੋਏ ਬੱਚੇ ਇੱਥੇ ਪੜਦੇ ਸੀ ਜੀ ਹੁਣੇ ਪਲੱਸ 1 ਦੇ ਵਿੱਚ ਕੁੜੀ ਅੱਗੇ ਹੋ ਗਈ ਤੇ 10ਵੀਂ ਇਹਨੇ ਇਥੋਂ ਪਾਸ ਆਟ ਕੀਤੀ ਹੈ ਜੀ ਜੀ ਤੁਸੀਂ ਦੇਖਦੇ ਨਾ ਤੁਹਾਨੂੰ ਤੁਸੀਂ ਪੇਰੈਂਟਸ ਨੂੰ ਜੀ ਇਹ ਸੰਦੇਸ਼ ਦੇਣਾ ਵੀ ਜਦੋਂ ਬੱਚਿਆਂ ਦਾ ਤੁਸੀਂ 베ਸ ਬਣਾਉਣਾ ਤਾਂ ਸਕੂਲ ਵਧੀਆ ਚੁਣੋ ਪਹਿਲਾਂ ਤੋਂ ਹੀ ਇਹ ਨਹੀਂ ਹੈਗਾ ਵੀ ਕਦੇ ਉੱਥੇ ਹਟਾ ਲੇ ਲਗਾ ਲੇ ਜਿੱਥੇ ਵੀ ਲਾਉਣੇ ਨੇ ਵਧੀਆ ਸਕੂਲ ਦੇਖ ਕੇ ਵਧੀਆ ਬੰਦੇ ਦੇਖ ਕੇ ਜਿਨ੍ਹਾਂ ਨੂੰ ਆਪ ਐਜੂਕੇਸ਼ਨ ਬਾਰੇ ਨੌਲੇਜ ਹੋਵੇ ਇਹ ਨਾ ਉਹ ਵੀ ਇੱਕ ਬਿਜ਼ਨਸ ਕਰ ਰਹੇ ਤੁਸੀਂ ਫੈਕਟਰੀ ਨਹੀਂ ਲਾ ਰਹੇ ਤੁਸੀਂ ਸਕੂਲ ਨੂੰ ਸਕੂਲ ਮੰਨ ਕੇ ਜਿਹੜੇ ਚੱਲ ਰਹੇ ਨੇ ਉੱਥੇ ਬੱਚਿਆਂ ਨੂੰ ਲਾਓ ਤਾਂ ਕਿ ਉਹਨਾਂ ਦੀ ਪੜ੍ਹਾਈ ਵਧੀਆ ਹੋ ਸਕੇ ਮੇਰੀ ਵੇਟਨੇ ਜੀ 92% ਓਵਰ ਆਲ ਬਣੇ ਨੇ ਜੀ ਉਹਨਾਂ ਦੇ ਬਾਕੀ ਪੱਕਾ ਰਿਜ਼ਲਟ ਆਉਣ ਤੇ ਜਾਂ ਸੀਬੀਐਸ ਜਿੱਦਾਂ ਵੀ ਹੋਣਾ ਤੇ ਹਜੇ ਇਸੇ ਤਰ੍ਹਾਂ ਦੇ ਜੀ 91 ਬਣੇ ਨੇ ਜੀ 91% ਨੰਬਰ ਉਹਨਾਂ ਦੇ ਬਣੇ ਨੇ ਜੀ ਸਕੂਲ ਦੀ ਮੈਨੇਜਮੈਂਟ ਤੇ ਸਟਾਫ ਤੋਂ ਵੀ ਕਾਰਗੁਜ਼ਾਰੀ ਤੇ ਕਿੰਨੇ ਸੰਤੁਸ਼ਟ ਰਹਿੰਦੇ ਸਕੂਲ ਦੀ ਮੈਨੇਜਮੈਂਟ ਤੋਂ ਜੀ ਇਹ ਮੰਨ ਕੇ ਚੱਲੋ ਜੀ ਇਹ ਤਾਂ ਪਰਿਵਾਰ ਦੀ ਤਰ੍ਹਾਂ ਅਸੀਂ ਵਰਤਿਆ ਲਗਾਤਾਰ 10-12 ਸਾਲ ਹੋ ਗਏ ਸਾਨੂੰ ਜਗਤਾਰ ਸਿੰਘ ਜੀ ਉਹਨਾਂ ਨਾਲ ਮਾਡਾ ਭਗਵੰਤ ਕੌਰ ਜੀ ਨਾਲ ਵਰਤਦਿਆਂ ਨੂੰ ਕਦੇ ਕੋਈ ਇਸ਼ੂ ਹੀ ਨਹੀਂ ਹੋਇਆ ਕੋਈ ਕਦੇ ਇਹਨਾਂ ਨੇ ਫੀਸ ਦਾ ਲਾਲਚ ਨਹੀਂ ਕੀਤਾ ਕਦੇ ਇਹਨਾਂ ਨੇ ਕੋਈ ਟਰਾਂਸਪੋਰਟ ਦੀ ਸਾਨੂੰ ਸਮੱਸਿਆ ਹੋਣ ਨਹੀਂ ਦਿੱਤੀ ਜੀ ਬਹੁਤ ਵਧੀਆ ਪਰਿਵਾਰਕ ਮੈਂਬਰਾਂ ਨਾਲ ਵਰਤ ਰਏ ਨੇ ਜੀ ਸਰ ਤੁਹਾਡੇ ਜਿਹੜਾ ਸਕੂਲ ਦਾ ਨਤੀਜਾ ਇਸ ਵਾਰ ਬਹੁਤ ਸ਼ਾਨਦਾਰ ਰਿਹਾ ਕੀ ਸੰਦੇਸ਼ ਦੇਣਾ ਚਾਹੀਦਾ ਇਸ ਸਕੂਲ ਦਾ ਨਤੀਜਾ ਇਸ ਵਾਰ ਹੀ ਨਹੀਂ ਵਧੀਆ ਰਿਹਾ ਜਦ ਤੋਂ 10th ਪਾਸ ਆਉਟ ਹੁੰਦੇ ਨੇ ਹਮੇਸ਼ਾ ਹੀ ਇਦਾਂ ਦੇ ਹੀ ਰਿਹਾ ਤੇ ਇਹਦਾ ਕਾਰਨ ਇਹ ਹੈ ਕਿ ਇਹਨਾਂ ਦਾ ਬੇਸ ਬਹੁਤ ਤਗੜਾ ਬੱਚਿਆਂ ਦਾ ਤੇ ਬਹੁਤ ਅੱਛੇ ਘਰਾਂ ਤੋਂ ਬੱਚੇ ਆਉਂਦੇ ਨੇ ਪਰਿਵਾਰਾਂ ਦਾ ਬੱਚਿਆਂ ਦਾ ਸਾਡੇ ਟੀਚਰਾਂ ਦਾ ਇਹ ਰਲ ਕੇ ਜਿਹੜਾ ਇੱਕ ਇਹਨੂੰ ਇੱਥੇ ਤੱਕ ਲਿਆਂਦਾ ਤਾਂ ਕਿ ਇਹ ਵੇਰ ਐਵਰ ਦੇ ਗੋ ਇਨ ਦਾ ਵਰਲਡ ਇਹਨਾਂ ਚ ਇੰਨੀ ਕੈਪੈਸਿਟੀ ਭਰਤੀ ਹੈ ਕਿਤੇ ਵੀ ਜਾਣਗੇ ਇਹ ਹਮੇਸ਼ਾ ਹੀ ਬਲੰਦੀਆਂ ਸੂਗੇ ਸਾਡੀ ਇਹੀ ਕਾਮਨਾ ਹੈ ਵੀ ਜਿੱਥੇ ਵੀ ਜਾਣ ਐਸੀਐਡੀ ਪਬਲਿਕ ਸਕੂਲ ਦਾ ਨਾਮ ਰੌਸ਼ਨ ਕਰਨ